ਹਾਂਜੀ ਦੋਸਤੋ, ਬਹੁਤ ਸਾਰੇ ਭੈਣ ਭਰਾਵਾਂ ਦੇ ਸਰੀਰ ਦੇ ਉੱਪਰ ਨਾ ਇੱਕ ਅਜੀਬ ਜਿਹੇ ਨਿਸ਼ਾਨ ਬਣਨ ਲੱਗ ਜਾਂਦੇ ਆ ਤੇ ਉਹਨਾਂ ਦੇ ਉੱਪਰ ਨਾ ਖਾਰਿਸ਼ ਵੀ ਹੁੰਦੀ ਆ। ਇਹਨਾਂ ਦਿਨਾਂ ਦੇ ਵਿੱਚ ਜਿਹੜੇ ਨਿਸ਼ਾਨ ਪੈ ਰਹੇ ਆ, ਜਿੱਦਾਂ ਕਿ ਜੁਲਾਈ, ਅਗਸਤ, ਸਤੰਬਰ ਦੇ ਮਹੀਨੇ 'ਚ ਜਿਹੜੇ ਨਿਸ਼ਾਨ ਪੈਂਦੇ ਤੇ ਖਾਰਸ਼ ਹੁੰਦੀ ਆ, ਤਾਂ ਜੀ ਇਹ ਇੱਕ ਸਕੇਬਿਸ ਨਾਮ ਦਾ ਇੱਕ ਕੀੜਾ ਆ ਜਿਹੜਾ ਕਿ ਸਾਡੇ ਸਰੀਰ ਦੀ ਚਮੜੀ ਦੇ ਅੰਦਰ ਚਲਾ ਜਾਂਦਾ ਆ। ਉੱਥੇ ਜਾ ਕੇ ਪਨਪਦਾ ਆ ਤੇ ਆਂਡੇ ਵੀ ਦਿੰਦਾ ਆ ਤੇ ਆਪਣੀ ਜਿਹੜੀ ਜਨਰੇਸ਼ਨ ਆ ਉਹਨੂੰ ਹੋਰ ਜ਼ਿਆਦਾ ਵਧ- ਵਧਾਉਂਦਾ ਆ ਤੇ ਪੂਰੇ ਸਰੀਰ ਦੇ ਵਿੱਚ ਇਹਨੂੰ ਫੈਲਾਉਂਦਾ ਆ ਜੀ। ਇਸ ਕੀੜੇ ਦਾ ਨਾਮ ਹੈਗਾ ਵਾ ਸਕੇਬਿਸ ਕੀੜਾ। ਇਹ ਜੀ ਕਹਿੰਦੇ ਰਾਤ ਨੂੰ ਬਹੁਤ ਜ਼ਿਆਦਾ ਸਰਗਰਮ ਹੁੰਦਾ ਵੀ ਰਾਤ ਨੂੰ ਬਹੁਤ ਜ਼ਿਆਦਾ ਖੁਜਲੀ ਹੁੰਦੀ ਹੈ ਜਿੱਥੇ ਵੀ ਬੰਦੇ ਦੇ ਸਕੇਬਿਸ ਕੀੜਾ ਇੰਪੈਕਟ ਕੀਤਾ ਹੁੰਦਾ ਆ। ਤੇ ਦੋਸਤੋ, ਆਪਣਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ। ਇਹਦਾ ਸਿਰਫ ਇੱਕੋ ਇੱਕ ਹੱਲ ਆ ਵੀ ਐਂਟੀਬਾਇਓਟਿਕ ਐਂਟੀਬਾਇਓਟਿਕ ਸਕੇਬਿਸ ਇੱਕ ਲੋਸ਼ਨ ਆਉਂਦਾ ਆ। ਉਹ ਲੋਸ਼ਨ ਨੂੰ ਤੁਸੀਂ ਮਾਰਕੀਟ ਤੋਂ ਲਿਆ ਕੇ ਜਿੱਥੇ ਵੀ ਤੁਹਾਨੂੰ ਲੱਗਦਾ ਆ ਕਿ ਤੁਹਾਡੇ ਬਹੁਤ ਜ਼ਿਆਦਾ ਖਾਰਿਸ਼ ਹੋ ਰਹੀ ਆ, ਨਿਸ਼ਾਨ ਪਏ ਆ, ਧੱਫੜ ਪਏ ਆ, ਜਿੱਦਾਂ ਕਿ ਮੈਂ ਵੀਡੀਓ ਨਾਲ ਮੈਂਸ਼ਨ ਕੀਤੀ ਹੋਈ ਆ, ਤੁਸੀਂ ਦੇਖ ਰਹੇ ਹੋਵੋਗੇ ਵੀਡੀਓ ਦੇ ਵਿੱਚ ਕਿ ਬਹੁਤ ਜ਼ਿਆਦਾ ਧੱਫੜ ਪਏ ਹੋਏ ਸੀ ਸਰੀਰ ਦੇ ਉੱਪਰ, ਹੈ ਨਾ? ਕਈਆਂ ਦੇ ਹੱਥਾਂ ਤੇ ਆ, ਕਈਆਂ ਦੀ ਪਿੱਠਾਂ ਦੇ ਵਿੱਚ, ਮਤਲਬ ਕਾਫੀ ਏਰੀਆ ਇੰਪੈਕਟ ਕਰਦਾ, ਪੂਰੇ ਸਰੀਰ ਨੂੰ ਵੀ ਘੇਰ ਲੈਂਦਾ ਆ ਸਕੇਬਿਸ ਕੀੜਾ। ਤੇ ਇਹਨਾਂ ਦਿਨਾਂ ਵਿੱਚ ਕਿਉਂਕਿ ਬਾਰਿਸ਼ ਦੇ ਦਿਨ ਚੱਲ ਰਹੇ ਆ, ਸਿਲਨ ਦੇ ਦਿਨ ਆ, ਹੈ ਨਾ? ਤੇ ਤੁਹਾਨੂੰ ਪਤਾ ਹੀ ਹੈ ਕਿ ਵੈਦਰ ਕਿੱਦਾਂ ਦਾ ਆ, ਇਹਦੇ ਕਰਕੇ ਸਰਕਾਰ ਜ਼ਿਆਦਾ ਹੀ ਸਰਗਰਮ ਹੋ ਜਾਂਦਾ ਆ ਇਸ ਮੌਸਮ ਦੇ ਵਿੱਚ। ਤੇ ਆਪਣੇ ਬਿਸਤਰਿਆਂ ਨੂੰ ਸਾਫ਼ ਸੁਥਰਾ ਰੱਖੋ, ਸਾਫ਼ ਸੁਥਰੇ ਕੱਪੜੇ ਪਾਓ। ਵੀਕਐਂਡ ਦੇ ਵਿੱਚ ਇੱਕ ਦਿਨ ਆਪਣੇ ਜਿਹੜੇ ਅੰਡਰ ਗਾਰਮੈਂਟਸ ਆ ਉਹਨਾਂ ਨੂੰ ਗਰਮ ਪਾਣੀ 'ਚ ਧੋ ਲਓ ਤੇ ਨਹਾਉਣ ਲੱਗੇ ਪਾਣੀ ਦੇ ਵਿੱਚ ਦੋ ਕੁ ਬੂੰਦਾਂ ਡਿਟੋਲ ਦੀਆਂ ਜ਼ਰੂਰ ਪਾ ਕੇ ਨਹਾਓ ਜੀ, ਤੇ ਤੁਸੀਂ ਠੀਕ ਹੋ ਜਾਓਗੇ। ਤੇ ਜਿਹੜਾ ਲੋਸ਼ਨ ਤੁਹਾਨੂੰ ਦੱਸਿਆ ਵਾ, ਐਂਟੀਬਾਇਓਟਿਕ ਸਕੇਬਿਸ ਲੋਸ਼ਨ ਜਿਹੜਾ ਆ, ਉਹਨੂੰ ਜੀ ਚੌਵੀ ਘੰਟੇ ਤੁਸੀਂ ਸਰੀਰ ਦੇ ਉੱਪਰ ਇਹਦੀ ਵਰਤੋਂ ਕਰਕੇ ਰੱਖਣੀ ਆ, ਮਤਲਬ ਜਿੱਥੇ ਹੋਇਆ ਹੋਇਆ ਹੋਊਗਾ ਤੁਹਾਡੇ, ਹਨਾ, ਜਿੱਥੇ ਤੁਸੀਂ ਇੰਪੈਕਟ ਹੋਵੋਗੇ, ਚੌਵੀ ਘੰਟੇ ਲਾ ਕੇ ਰੱਖਣੇ ਵਾ ਤਾਂ ਜੋ ਇਹ ਅੱਗੇ ਨਾ ਵੱਧ ਸਕੇ, ਨਹੀਂ ਤਾਂ ਬਹੁਤ ਜਲਦੀ ਇਹ ਅੱਗੇ ਵੱਧਦਾ ਆ ਤਾਂ ਖੁਜਲੀ ਬਹੁਤ ਕਰਦਾ ਆ। ਤੇ ਦੋਸਤੋ, ਆਪਣਾ ਖਿਆਲ ਰੱਖੋ, ਠੀਕ ਹੈ ਨਾ? ਇਹ ਬਸ ਅਬ ਲਾ ਲਓ ਵੀ ਬਚਾਅ 'ਚ ਹੀ ਕਹਿੰਦੇ ਨਾ।